ਆਮ ਆਦਮੀ ਪਾਰਟੀ ਨੇ ਇਹ ਕੋਈ ਪਹਿਲੀ ਮੀਟਿੰਗ ਨਹੀਂ ਕੀਤੀ, ਇਸ ਤੋਂ ਪਿਛਲੇ ਇਲੈਕਸ਼ਨ 'ਚ ਵੀ ਕੀਤੀ ਸੀ, ਉਸ ਤੋਂ ਪਿਛਲੇ ਇਲੈਕਸ਼ਨ ਦੇ ਵਿੱਚ ਕੀਤੀ ਸੀ। ਜਦ ਇਲੈਕਸ਼ਨ ਆਉਂਦਾ ਤਾਂ ਇੱਥੇ ਰਹਿਣ ਵੀ ਆ ਜਾਂਦੇ ਆ, ਇੱਥੇ ਮੀਟਿੰਗਾਂ ਕਰਨ ਵੀ ਆ ਜਾਂਦੇ ਆ। ਲੇਕਿਨ ਅੱਜ ਵੈਸਟ ਦੇ ਵਿੱਚ ਗੰਦਾ ਪਾਣੀ ਆਉਂਦਾ ਹੈ। 70 ਸਾਲਾਂ ਬਾਅਦ ਵੀ ਅੱਜ ਗੰਦਾ ਪਾਣੀ ਆ ਰਿਹਾ। 2 ਸਾਲ ਹੋ ਗਏ ਇਹਨਾਂ ਦੀ ਸਰਕਾਰ ਆਏ ਨੂੰ, ਇਹਨਾਂ ਨੇ ਕਿਸੇ ਟਿਊਬਵੈੱਲ ਦੀ ਕੇਅਰ ਨਹੀਂ ਕੀਤੀ। ਲੋਕਾਂ ਨੂੰ ਪੀਣ ਵਾਸਤੇ ਪਾਣੀ ਗੰਦਾ ਮਿਲ ਰਿਹਾ। ਤੁਸੀਂ ਬੋਤਲ 'ਚ ਪਾ ਕੇ ਦੇਖੋ, ਤੁਸੀਂ ਉਹਦੇ ਨਾਲ ਨਹਾ ਵੀ ਨਹੀਂ ਸਕਦੇ, ਪੀਣਾ ਤਾਂ ਦੂਰ ਦੀ ਗੱਲ ਹੈ। ਇਸੇ ਤਰ੍ਹਾਂ ਗਲੀਆਂ ਦੇ ਵਿੱਚ ਗੰਦਾ ਪਾਣੀ ਸੀਵਰੇਜ ਦਾ ਘੁੰਮ ਰਿਹਾ। ਜੇ ਆਮ ਆਦਮੀ ਪਾਰਟੀ ਚੰਗੀ ਹੁੰਦੀ ਤਾਂ 2.25 ਸਾਲ ਹੋ ਗਏ ਹੈ ਇਹਨਾਂ ਦੀ ਸਰਕਾਰ ਬਣੇ ਨੂੰ, ਇਹ ਕੁਛ ਨਾ ਕੁਛ ਸੋਚਦੇ ਵੈਸਟ ਦਾ, ਲੇਕਿਨ ਇਹਨਾਂ ਨੇ ਕੁਛ ਨਹੀਂ ਸੋਚਿਆ। ਹੁਣ ਇਹਨਾਂ ਨੂੰ ਹਰਾਉਣ ਦੀ ਵਾਰੀ ਆ ਗਈ ਹੈ, ਇਹਨਾਂ ਨੂੰ ਸਬਕ ਸਿਖਾਉਣ ਦੀ ਵਾਰੀ ਆ ਗਈ ਹੈ। ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ ਹੈ। ਇੱਥੇ ਮੁੱਖ ਮੰਤਰੀ ਆ ਕੇ ਰਹੇ, ਉਹਦਾ ਪਰਿਵਾਰ ਰਹੇ, ਕੋਈ ਰਹੇ, ਲੇਕਿਨ ਸਾਡੇ ਹਾਲਾਤ ਨਹੀਂ ਬਦਲੇ। ਐਸੀ ਇਸ ਕਰਕੇ ਵੈਸਟ ਵਾਲਿਆਂ ਨੇ ਇਹਨਾਂ ਨੂੰ ਹਰਾਉਣਾ।
ਤੁਸੀਂ ਵੱਡੀ ਲੀਡ ਦੇ ਨਾਲ ਜਿੱਤੇ।
ਕਾਂਗਰਸ ਪਾਰਟੀ ਨੇ ਇੱਕ ਗਰਾਸ ਰੂਟ ਤੋਂ ਮਹਿਲਾ ਵਰਕਰ, ਜਿਹੜੀ ਕਿ 4-5 ਵਾਰ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਐਮਸੀ ਰਹੀ ਹੈ, ਸੀਨੀਅਰ ਡਿਪਟੀ ਮੇਅਰ ਰਹੀ ਹੈ ਤੇ ਹਮੇਸ਼ਾ ਤੋਂ ਆਪਣੇ ਕਾਂਗਰਸ ਪਾਰਟੀ ਦੀ ਵਰਕਰ ਰਹੀ ਹੈ। ਇਹਨਾਂ ਦੇ ਪਤੀ ਵੀ ਪਹਿਲਾਂ ਐਮਸੀ ਸੀ, ਉਹ ਵੀ ਕਾਂਗਰਸ ਪਾਰਟੀ ਦੇ ਵੀ ਸੀ। ਆਜ਼ਾਦੀ ਤੋਂ ਪਹਿਲਾਂ ਤੋਂ ਇਹ ਜਿਹੜਾ ਪਰਿਵਾਰ ਹੈ ਕਾਂਗਰਸੀ ਹੈ, ਕਦੇ ਬਦਲਿਆ ਨਹੀਂ, ਇਹਨਾਂ ਨੇ ਕਦੇ ਦਲ ਨਹੀਂ ਬਦਲਿਆ ਤੇ ਲਾਇਲ ਵਰਕਰ ਕਾਂਗਰਸ ਦੇ ਰਹੇ ਹੈ, ਹਮੇਸ਼ਾ ਕਾਂਗਰਸ ਦੀ ਸਪੋਰਟ ਕੀਤੀ ਹੈ। ਕਾਂਗਰਸ ਪਾਰਟੀ ਨੇ ਇਸ ਕਰਕੇ ਇੱਕ ਲਾਇਲ ਵਰਕਰ ਨੂੰ, ਇੱਕ ਮਹਿਲਾ ਵਰਕਰ ਨੂੰ, ਇੱਕ ਐਮਸੀ ਲੈਵਲ ਦੀ ਵਰਕਰ ਨੂੰ ਟਿਕਟ ਦੇ ਕੇ ਨਵਾਜਿਆ। ਮੈਂ ਧੰਨਵਾਦੀ ਹਾਂ ਕਾਂਗਰਸ ਹਾਈ ਕਮਾਂਡ ਦਾ, ਜਿਨ੍ਹਾਂ ਨੇ ਇੱਕ ਆਮ ਵਰਕਰ ਨੂੰ, ਆਮ ਆਦਮੀ ਪਾਰਟੀ ਵਾਲੇ ਤਾਂ ਕਹਿੰਦੇ ਸੀ ਆਮ ਬੰਦੇ ਨੂੰ ਟਿਕਟ ਦਿੰਦੇ, ਲੇਕਿਨ ਕਾਂਗਰਸ ਪਾਰਟੀ ਨੇ ਅਸਲ ਦੇ ਵਿੱਚ ਇੱਕ ਆਮ ਔਰ ਮਹਿਲਾਵਾਂ ਨੂੰ ਵੀ ਇਸ ਗੱਲ ਦਾ ਮਾਣ ਮਿਲਿਆ ਕਿ ਉਹਨਾਂ ਨੂੰ ਇੱਥੋਂ ਟਿਕਟ ਦਿੱਤੀ ਗਈ ਹੈ ਕਾਂਗਰਸ ਪਾਰਟੀ ਵੱਲੋਂ। ਸੋ ਮੈਂ ਕਾਂਗਰਸ ਪਾਰਟੀ ਦਾ ਧੰਨਵਾਦੀ ਹਾਂ। ਇੱਕ ਉਦਮੀ, ਪੜ੍ਹੀ ਲਿਖੀ, ਸੂਝਵਾਨ ਔਰ ਇਮਾਨਦਾਰ ਲੇਡੀ ਹੈ। 4-5 ਇਲੈਕਸ਼ਨ ਲੜ ਚੁੱਕੀ ਹੈ, ਹਰ ਵਾਰ ਜਿੱਤੀ ਹੈ ਤੇ ਕਦੇ ਵੀ ਇਹਨਾਂ ਤੇ ਕੋਈ ਐਲੀਗੇਸ਼ਨ ਜਾਂ ਇਹਨਾਂ ਦੀ ਇਮਾਨਦਾਰੀ ਤੇ ਸ਼ੱਕ ਨਹੀਂ ਹੋਇਆ। ਹਮੇਸ਼ਾ ਇਮਾਨਦਾਰ ਰਹਿ ਕੇ ਇਹਨਾਂ ਨੇ ਕੰਮ ਕੀਤਾ। ਸੋ ਮੈਨੂੰ ਪੂਰੀ ਉਮੀਦ ਹੈ ਕਿ ਵੱਡੀ ਗਿਣਤੀ ਦੇ ਨਾਲ ਅਸੀਂ ਕਾਂਗਰਸ ਪਾਰਟੀ ਜਿਹੜੀ ਹੈ ਇੱਥੋਂ ਜਿੱਤੇਗੀ। ਦੂਸਰੀਆਂ ਪਾਰਟੀਆਂ ਨੇ ਇੱਕ ਖੇਲ ਇਹ ਕੀਤਾ, ਤੁਸੀਂ ਦੇਖੋ ਕਿ ਜਿਹੜਾ ਪਿਛਲੀ ਵਾਰੀ ਬੀਜੇਪੀ ਤੋਂ ਖੜਾ ਸੀ, ਐਤਕੀ ਆਮ ਆਦਮੀ ਪਾਰਟੀ ਚੋਂ ਖੜਾ ਹੈ। ਜਿਹੜਾ ਪਿਛਲੀ ਵਾਰੀ ਆਮ ਆਦਮੀ ਪਾਰਟੀ ਚੋਂ ਖੜਾ ਸੀ, ਉਹ ਹੁਣ ਬੀਜੇਪੀ ਚੋਂ ਖੜਾ ਹੈ। ਇਹਨਾਂ ਨੇ ਬੰਦੇ ਬਦਲ ਲਏ ਹੈ। ਇਹਨਾਂ ਦੀ ਸੋਚ ਵੀ ਅਜਿਹੀ ਹੈ, ਇਹਨਾਂ ਨੂੰ ਕੋਈ ਸਰੋਕਾਰ ਨਹੀਂ ਸਮਾਜ ਕਿਸ ਤਰ੍ਹਾਂ ਚੱਲਦਾ। ਇਹ ਦਲ ਬਦਲੂਆਂ ਨੂੰ ਸਗੋਂ ਉਤਸ਼ਾਹਤ ਕਰਦੇ ਹੈ ਤੇ ਇੱਕ ਸਮਾਜ ਦੇ ਵਿੱਚ ਮਾੜੀ ਕੁਰੀਤੀ ਪਾ ਰਹੇ ਹੈ। ਇੱਕ ਨਵਾਂ ਐਸਾ ਜਿਹੜਾ ਕਿ ਸਮਾਜ ਨੂੰ ਵਾਸਤੇ ਘਾਤਕ ਹੈ, ਦਲ ਬਦਲਣ ਦਾ ਐਸਾ ਰਿਵਾਜ ਇੱਥੇ ਪਾ ਰਹੇ। ਪਾਰਟੀਆਂ ਆਪ ਉਤਸ਼ਾਹਿਤ ਕਰਦੀਆਂ ਤੇ ਜਿਹੜੇ ਲੀਡਰ ਹੈ, ਜਿਹੜੇ ਕਿ ਚੋਣਾਂ ਲੜ ਰਹੇ, ਇਹ ਲਾਲਚ ਦੇ ਵਸ ਪੈ ਕੇ, ਇਹ ਡਰ ਦੇ ਵਸ ਪੈ ਕੇ, ਇਹ ਚੌਧਰਾਂ ਦੀ ਭੁੱਖ ਦੇ ਵਿੱਚ ਆਪਣੀਆਂ ਪਾਰਟੀਆਂ ਬਦਲੇ। ਦਲ ਬਦਲੂਆਂ ਨੂੰ ਪਹਿਲਾਂ ਵੀ ਇੱਥੇ ਮਾਤ ਦਿੱਤੀ ਗਈ ਹੈ, ਹੁਣ ਵੀ ਦਲ ਬਦਲੂਆਂ ਨੂੰ ਮਾਤ ਦਿੱਤੀ ਜਾਏਗੀ।